ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਕੱਤਰ ਅਸ਼ੋਕ ਕੁਮਾਰ ਚੋਹਾਨ ਦੀ ਅਗਵਾਈ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਵਿਸ਼ਵ ਵਤਵਨ ਦਿਵਸ ਮਨਾਇਆ ਗਿਆ ਇਸ ਮੌਕੇ ਤੇ ਅਸ਼ੋਕ ਕੁਮਾਰ ਚੋਹਾਨ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇੱਕ ਨਾਗਰਿਕ ਇੱਕ ਰੁੱਖ ਦੇ ਨਾਰੇ ਮੁਤਾਬਕ ਹਰੇਕ ਨਾਗਰਿਕ ਨੂੰ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਗਾ ਕੇ ਉਸ ਦੀ ਦੇਖ ਰਹਿਕ ਦੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ ਅੱਜ ਵਰਲਡ এনਵਾਇਰਨਮੈਂਟ ਡੇ ਦੇ ਮੌਕੇ ਤੇ जिला कुनी से दमान ट्राउटी फतेगढ साहब ਦੇស្ਕਰਟਰ ਹੋਣ ਬਦੂ ਮੈਂ फतेगढ ਦੇ ਸਾਰੇ ਨਿਵਾਸੀ ਹੂੰ ਕਿ ਸਿੰਘ ਦੇ ਮਤਾਨਾ ਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਦੇ ਵਿੱਚ ਇੱਕ ਕਲੀਅਰ ਮੈਸੇਜ ਦਿੱਤਾ ਕਿ ਜਿਵੇਂ ਸਾਰੀ ਕਾਇਨਾਤ ਹੈ ਇਹ ਮਾਲਕ ਨੇ ਸਾਡੇ ਸਿਰ ਬਣ ਕੀਤੀ ਹੈ ਜੇ ਜੋ ਤਨ ਸੰਸਮਭਾਲ ਕੇ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਹੈ ਮਾਟੀ ਇੱਕ ਅਨੇਕ ਭਾਂਤ ਕਰ ਸਾਜੀ ਸਾਜਣ ਕਰੇ ਅਸੀਂ ਅੱਜ ਦਿਨ ਇਸ ਅਹਿਮ ਦਿਨ ਤੋਂ ਪర్యాਵਰਣ ਬਚਾਣਾ এনवायरमेंट ਬਚਾਣਾ ਤੇ ਅਸੀਂ ਇੱਕ ਸੋਗਨ ਦੇ ਰਹੇ ਹਰ ਮਨੁੱਖ ਲਾਵੇ ਇੱਕ ਰੁੱਖ ਹਰ ਜੱਜ ਇੱਕ ਰੁੱਖ ਲਾਵੇ ਹਰ ਵਕੀਲ ਇੱਕ ਰੁੱਖ ਲਾਵੇ ਤੇ ਇਸ ਮੂਹਿੰਦ ਤਹਿਤ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ ਸਾਰੇ ਜੱਜ ਸਾਹਿਬਾਨ ਵੀ ਇੱਕ ਇੱਕ ਰੁੱਖ ਲਾਣਗੇ ਵਕੀਲ ਸਾਹਿਬਾਨ ਵੀ ਲਾਣਗੇ ਤੇ ਜਗ੍ਹਾ ਦੇ ਸਾਰੇ ਨਿਵਾਸੀ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਇਹ ਨੂੰ ਆਪਣਾ ਧਰਮ ਸਮਝੀਏ ਤੇ ਜਿਹੜੀ ਕਾਇਨਾਤ ਨੂੰ ਜਿਹੜੀ ਮਾਲਕ ਨੇ ਸਾਡੇ ਸਪੋਰਟ ਕੀਤੀ ਹੈ ਇਹਨੂੰ ਸੰਭਾਲ ਕੇ ਰੱਖੀਏ ਤਾਂ ਜੋ ਜਿਹੜਾ انسان ਨੇ ਕਾਇਨਾਤ ਹੈ ਸਾਰੀ ਉਹ ਇਹਨੂੰ ਇਨਸਾਨਾਂ ਨੂੰ ਇੱਕ ਹੱਬੀ ਹਰ ਮੰਦਰ ਇਹ ਸ਼ਰੀਰ ਹੈ ਗਿਆਨ ਰਤੁਮ ਪ੍ਰਗਟ ਹੋਏ ਸਾਚਾ ਅੰਮ੍ਰਿਤ ਸਰ ਕਾਇਮਾ ਹੈ ਅਸੀਂ ਸਾਰੇ ਤਾਂ ਹੀ ਬਚਾਂਗੇ ਜੇ ਆਪਣੇ ਪਰਿਆਵਰਣ ਨੂੰ ਬਚਾ ਕੇ ਰੱਖਾਂਗੇ ਸੋ ਆਓ ਹਮਲਾ ਮਾਰੀਏ ਇੱਕ ਇੱਕ ਰੁੱਖ ਸਾਰੇ ਲਾਈਏ ਧੰਨਵਾਦ ਸ਼ੁਕਰ ਤੁਹਾਡਾ ਹਾਂ ਕਿ ਧੰਨਵਾਦ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ